ਸਤਿ ਸ਼੍ਰੀ ਅਕਾਲ। ਨਵੀਆਂ ਅਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ A DHIMAN CHANNEL ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਦਬਾਉਣਾ ਨਾ ਭੁੱਲੋ।
ਸਿੰਘ ਵਡਾਲੀ ਜੀ, ਤੁਸੀਂ ਹਰ ਸਾਲ ਦੀ ਤਰ੍ਹਾਂ ਅੱਜ ਵੀ ਸਿਸਵਾਂ ਰੋਡ ਕੁਰਾਲੀ ਤੇ ਜੋ ਰਾਜਿੰਦਰਾ ਇਨਕਲੇਵ ਦੇ ਬਿਲਕੁਲ ਅੱਗੇ ਇਹ ਲੰਗਰ ਲਗਾਇਆ, ਸੋ ਕੀ ਜਾਣਕਾਰੀ ਦਿਓਗੇ ਇਹਦੇ ਬਾਰੇ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਾਹਿਬ ਦੀ ਅਪਾਰ ਬਖਸ਼ਿਸ਼ ਸਦਕਾ ਅਸੀਂ ਹਰ ਸਾਲ ਨਵੇਂ ਸਾਲ ਦੇ ਪਹਿਲੇ ਐਤਵਾਰ ਤੇ ਅਸੀਂ ਗੁਰੂ ਘਰ ਲੰਗਰ ਲਾਉਂਦੇ ਹਾਂ ਜੀ। ਤੇ ਅੱਜ ਅਸੀਂ ਸੁਖਮਨੀ ਸਾਹਿਬ ਦੇ ਪਾਠ ਦਾ ਭੋਗ ਪਾਇਆ, ਉਹ ਤੋਂ ਬਾਅਦ ਕੀਰਤਨ ਹੋਇਆ ਜੀ। ਤੇ ਇਹ ਫਿਰ ਅਸੀਂ ਲੰਗਰ ਲਾਇਆ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਹੋ ਕੇ ਜੀ। ਲੋਹੜੀ, ਮਾਘੀ ਤੇ ਨਵਾਂ ਸਾਲ ਸਮੁੱਚੇ ਦੇਸ਼ ਵਾਸੀਆਂ ਨੂੰ, ਸਮੁੱਚੀ ਮਨੁੱਖਤਾ ਨੂੰ ਪਰਮਾਤਮਾ ਚੜ੍ਹਦੀ ਕਲਾ ਬਖਸ਼ਿਸ਼ ਕਰੇ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਔਰ ਧੰਨਵਾਦੀ ਹਾਂ ਅਸੀਂ ਸਮੁੱਚੇ ਰਾਜਿੰਦਰਾ ਇਨਕਲੇਵ ਦੇ ਕਲੋਨੀ ਦੇ ਨਿਵਾਸੀਆਂ ਦੇ, ਸੰਗਤਾਂ ਦੇ, ਤੁਹਾਡੇ ਜਿਹੜੇ ਤੁਸੀਂ ਹਰ ਸਾਲ ਸਾਡਾ ਇਹ ਪ੍ਰੋਗਰਾਮ ਆ ਜਿਹੜਾ ਸੰਗਤਾਂ ਦੇ ਰੂਬਰੂ ਕਰਦੇ ਆ। ਔਰ ਵਾਹਿਗੁਰੂ ਪ੍ਰਮਾਤਮਾ ਸਾਰਿਆਂ ਨੂੰ ਚੜ੍ਹਦੀਆਂ ਕਲਾਂ ਬਖਸ਼ੇ ਔਰ ਇਹ ਆਪਣਾ ਮਿਹਰ ਭਰੇ ਹੱਥ ਰੱਖੇ ਵੀ ਅਸੀਂ ਇਹ ਪ੍ਰੋਗਰਾਮ ਆ ਜਿਹੜਾ ਗੁਰੂ ਸਾਹਿਬ ਦੀ ਕਿਰਪਾ ਨਾਲ ਹਰ ਸਾਲ ਕਰਦੇ ਰਹੀਏ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਸਰਦਾਰ ਰਣਜੋਤ ਸਿੰਘ ਜੀ, ਤੁਸੀਂ ਵੈਸੇ ਵੀ ਸੋਸ਼ਲ ਐਕਟੀਵਿਟੀਆਂ ਕਰਦੇ ਰਹਿੰਦੇ ਹੋ ਤੇ ਸੀਨੀਅਰ ਪੱਤਰਕਾਰ ਵੀ ਹੋ, ਸੋ ਕੀ ਕਹਿਣਾ ਤੁਹਾਡਾ ਇਹ ਜੇ ਜੋ ਆਪਣੇ ਪੰਜਾਬ ਦੇ ਵਿੱਚ ਲੰਗਰਾਂ ਦੀ ਕੋਈ ਘਾਟ ਨਹੀਂ ਹੈਗੀ, ਸੋ ਅੱਜ ਵੀ ਇਹ ਤੁਸੀਂ ਲੰਗਰ ਲਗਾਇਆ ਹੋਇਆ ਹੈ, ਇਹਦੇ ਵਿੱਚ ਵੀ ਤੁਸੀਂ ਯੋਗਦਾਨ ਪਾਇਆ, ਕੀ ਕਹਿਣਾ?
ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਵੱਲੋਂ ਸਾਰੀ ਸਮੂਹ ਸਿੱਖ ਸੰਗਤ ਨੂੰ ਆਪਣੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਅਰਜ਼ ਕਰਦਾ ਹਾਂ। ਤੇ ਜਿਹੜਾ ਇਹ ਲੰਗਰ ਦੀ ਤਾਂ ਪ੍ਰਥਾ ਬਹੁਤ ਪੁਰਾਣੀ ਚਲੀ ਆ ਰਹੀ ਹੈ।
ਤੇ ਅੱਜ ਜਿਹੜਾ ਇਹ ਸਮੂਹ ਰਜਿੰਦਰਾ ਇਨਕਲੇਵ ਵਾਸੀਆਂ ਵੱਲੋਂ ਤੇ ਰਜਿੰਦਰਾ ਕਲੋਨੀ ਵੱਲੋਂ ਸੰਗਤ ਦੇ ਸਹਿਯੋਗ ਨਾਲ, ਕਿਸੇ ਤੋਂ ਮਤਲਬ ਕਿ ਉਹ ਨਹੀਂ ਕਰਿਆ, ਜੋ ਵੀ ਜਿੰਨੀ ਸ਼ਰਧਾ ਆਪਣੇ ਮੁਤਾਬਕ ਸਾਰਿਆਂ ਨੇ ਪਾਈ ਹੈ। ਤੇ ਜਿਹੜਾ ਇਹ ਲੰਗਰ ਹੈ, ਇਹ ਨਵੇਂ ਸਾਲ ਦੀ ਖੁਸ਼ੀ ਵਜੋਂ, ਜਿਵੇਂ ਬਡਾਲੀ ਸਾਹਿਬ ਨੇ ਦੱਸਿਆ, ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਦਿਹਾੜੇ ਨੂੰ, ਲੋਹੜੀ ਦਾ ਵੀ ਤੇ ਮਾਘੀ ਦਾ ਵੀ, ਉਹਨਾਂ ਨੂੰ ਮੁੱਖ ਰੱਖਦਿਆਂ ਹੋਏ ਇਹ ਜਿਹੜਾ ਪ੍ਰੋਗਰਾਮ ਬਹੁਤ ਵਧੀਆ ਤਰੀਕੇ ਨਾਲ ਲੰਗਰ ਦੀ ਪ੍ਰਥਾ ਚੱਲੀ ਹੈ। ਉਰੇ ਸੰਗਤਾਂ ਸਵੇਰ ਤੋਂ ਆ ਕੇ ਛਕ ਰਹੀਆਂ। ਪਹਿਲਾਂ ਅੰਮ੍ਰਿਤ ਵੇਲੇ ਸੁਖਮਨੀ ਸਾਹਿਬ ਜੀ ਦੇ ਜਾਪ ਹੋਏ, ਉਪਰੰਤ ਹੁਣ ਲਗਾਤਾਰ ਲੰਗਰ ਇਹ ਚੱਲ ਰਿਹਾ। ਇਹ ਤਾਂ ਇੱਕ ਗੁਰੂ ਨਾਨਕ ਦੇਵ ਜੀ ਨੇ ਕਹਿੰਦੇ ਆ ਨਾ ਵੀ ਤੋਟ ਨਾ ਆਵੈ ਵੱਧਦੋ ਜਾਈ, ਜਿੱਥੇ ਉਹਨਾਂ ਦਾ ਲੰਗਰ ਹੈਗਾ ਜੀ, ਉੱਥੇ ਤਾਂ ਇਹ ਚੀਜ਼ਾਂ ਵੱਧਦੀਆਂ ਜਾਂਦੀਆਂ, ਕਦੇ ਕਮੀ ਨਹੀਂ ਜੀ ਆਉਂਦੀ।
ਵਾਹ ਜੀ ਵਾਹ!
ਹਾਂਜੀ ਹਾਂਜੀ, ਮੈਂ ਤਾਂ ਇਹ ਕਹਿੰਦਾ ਵੀ ਜਿੱਥੇ ਵੀ ਹੋ ਸਕੇ ਵੱਧ ਤੋਂ ਵੱਧ ਐਦਾਂ ਦਾ ਲੰਗਰ ਦਾ ਦਾਨ ਤਾਂ ਹੋਣਾ ਚਾਹੀਦਾ, ਤਾਂ ਕਿ ਕਿਸੇ ਦਾ ਭੁੱਖੇ ਦਾ ਪੇਟ ਭਰ ਸਕੇ। ਬਸ ਮੈਂ ਤਾਂ ਇੰਨਾ ਹੀ ਕਹਿਣਾ ਚਾਹੂੰਗਾ ਜੀ।
ਓਕੇ ਜੀ। ਸੋ ਠੰਡ ਦੇ ਦੌਰਾਨ ਚਾਹ ਵੀ ਨਾਲ ਚੱਲ ਰਹੀ ਹੈ ਜੀ?
ਚਾਹ ਵੀ ਹੈ ਜੀ, ਨਾਲ ਦੀ ਨਾਲ ਖੀਰ ਵੀ ਹੈ ਜੀ, ਸਾਰਾ ਨਾਲ ਦੀ ਨਾਲ ਚੱਲ ਰਿਹਾ ਜੀ। ਹਾਂਜੀ ਹਾਂਜੀ।
ਪ੍ਰਸ਼ਾਦਾ?
ਪ੍ਰਸ਼ਾਦਾ ਵੀ ਨਾਲ ਦੀ ਨਾਲ ਚੱਲ ਰਿਹਾ ਜੀ।
ਠੀਕ ਹੈ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ ਜੀ,
ਵਾਹਿਗੁਰੂ ਜੀ ਕੀ ਫਤਿਹ। ਅਸੀਂ ਜੀ ਇਹ ਸਰਬੱਤ ਦੇ ਭਲੇ ਲਈ ਇਹ ਲੰਗਰ ਲਾਇਆ ਜੀ ਇਹ, ਔਰ ਹਰੇਕ ਸਾਲ ਪੱਕਾ ਹੀ ਮਿੱਥਿਆ ਹੋਇਆ ਵੀ ਜਨਵਰੀ ਮਹੀਨੇ ਦਾ ਪਹਿਲਾ ਐਤਵਾਰ ਨੂੰ ਲੰਗਰ ਲਾਇਆ ਜਾਊਗਾ।
ਵਾਹ ਜੀ ਵਾਹ!
ਇਹ ਦਾਲ, ਸਬਜ਼ੀ, ਫੁਲਕਾ, ਖੀਰ ਤੇ ਚਾਹ ਦਾ ਲੰਗਰ।
ਜੀ, ਨਿਰੰਤਰ ਚੱਲ ਰਿਹਾ ਜੀ?
ਨਿਰੰਤਰ ਚੱਲ ਰਿਹਾ, ਚੱਲੂਗਾ ਵੀ ਅੱਗੇ ਲਈ। ਹਾਂਜੀ ਹਾਂਜੀ ਹਾਂਜੀ। ਪਿਛਲੇ ਸਾਲ ਨਾਲੋਂ ਡੂਢਾ ਵਾਧਾ ਹੋਇਆ ਹੈ ਇਸ ਵਾਰੀ।
ਜੀ।
ਤੇ ਜਿੱਥੇ ਅਸੀਂ ਸੰਗਤਾਂ ਦਾ ਧੰਨਵਾਦ ਕਰਦੇ ਹਾਂ, ਉੱਥੇ ਅਸੀਂ ਧੀਮਾਨ ਜੀ ਤੁਹਾਡਾ ਬਹੁਤ ਧੰਨਵਾਦ ਕਰਦੇ ਹਾਂ। ਸ਼ਹਿਰ ਦੀ ਬਹੁਤ ਇੱਕ ਮਾਣਮੱਤੀ ਉੱਚੀ ਸੁੱਚੀ ਸ਼ਖਸੀਅਤ ਹੋ ਤੁਸੀਂ। ਤੁਸੀਂ ਇਹ ਪ੍ਰੋਗਰਾਮ ਆ ਜਿਹੜਾ ਚਾਹੇ ਚਲ ਅੱਜ ਸਾਡਾ ਅਸੀਂ ਆਪਣੇ ਕਲੋਨੀ ਵੱਲੋਂ ਕਰ ਰਹੇ ਹਾਂ, ਸਮੁੱਚੇ ਸ਼ਹਿਰ ਦੇ ਵੀ ਜਿੱਥੇ ਵੀ ਕੋਈ ਪ੍ਰੋਗਰਾਮ ਹੁੰਦੇ ਆ, ਤੁਸੀਂ ਉਹ ਵੱਧ ਚੜ੍ਹ ਕੇ ਉਹਨੂੰ ਸੰਗਤਾਂ ਦੇ ਰੂਬਰੂ ਕਰਦੇ ਆ। ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਧੰਨਵਾਦ।
ਨਿਸ਼ਕਾਮ ਸੇਵਾ।
ਨਿਸ਼ਕਾਮ ਸੇਵਾ ਕਰਦੇ ਹਾਂ।
ਜੀ।